ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੇ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਪ੍ਰੈਲ ਦੇ ਅਖੀਰ ਤੱਕ ਦੀ ਆਪਾਂ ਗੱਲ ਕਰਨੀ ਹੈ, ਯਾਨੀ ਕਿ ਤੀਹ ਅਪ੍ਰੈਲ ਤੱਕ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ, ਔਰ ਜੋ ਨਵੇਂ ਅਲਰਟ ਨੇ ਜੋ ਜਾਰੀ ਕੀਤੇ ਨੇ ਮੌਸਮ ਵਿਭਾਗ ਨੇ ਮੌਸਮ ਨੂੰ ਲੈ ਕੇ, ਉਹਦੀ ਵੀ ਅਪਡੇਟ ਤੁਹਾਨੂੰ ਦਿਆਂਗੇ। ਐਸੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਪੰਜਾਬ, ਹਰਿਆਣਾ, ਰਾਜਸਥਾਨ ਦਾ ਮੌਸਮ ਬਿਲਕੁਲ ਸਾਫ਼ ਹੈ। ਤੇਈ ਅਪ੍ਰੈਲ ਦਾ ਦਿਨ ਲੰਘ ਚੁੱਕਿਆ ਜੀ, ਆਖਰੀ ਪੜਾਅ 'ਤੇ ਹੈ ਅਤੇ ਇਸ ਵੇਲੇ ਲਗਭਗ ਸਾਢੇ ਕੁ ਛੇ ਵੱਜਣ ਜਾ ਰਹੇ ਆ ਆਥਣ ਦੇ, ਅਤੇ ਮੌਸਮ ਇਸ ਵੇਲੇ ਬਿਲਕੁਲ ਸਾਫ਼ ਹੈ ਜੀ। ਅੱਜ ਰਾਤ ਦਾ ਮੌਸਮ ਜਿਹੜਾ ਆ ਸਾਫ਼ ਹੀ ਰਹਿਣ ਵਾਲਾ। ਜੇਕਰ ਆਪਾਂ ਆਉਂਦੇ ਦਿਨਾਂ ਦੀ ਗੱਲ ਕਰਦੇ ਹਾਂ, ਅਗਲੇ ਤਿੰਨ ਚਾਰ ਦਿਨ ਉੱਤਰ ਪੱਛਮ ਦੀਆਂ ਹਵਾਵਾਂ ਹਲਕੇ ਤੌਰ 'ਤੇ ਰੁਮਕਦੀਆਂ ਰਹਿਣਗੀਆਂ, ਚੱਲਦੀਆਂ ਰਹਿਣਗੀਆਂ ਹਲਕੇ ਦਰਮਿਆਨੀ ਰਫ਼ਤਾਰ 'ਤੇ। ਕੱਲ੍ਹ ਇੱਕ ਟੁੱਟਵਾਂ ਜਿਹਾ ਜਿਹੜਾ ਹਲਕਾ ਜਿਹਾ ਸਿਸਟਮ ਆ ਰਿਹਾ, ਜਿਹੜਾ ਕਿ ਉੱਪਰਲੇ ਪੱਧਰ 'ਤੇ ਬੱਦਲਵਾਈ ਦੇ ਸਕਦਾ, ਜਿਵੇਂ ਕਿ ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ। ਪੰਜਾਬ, ਹਰਿਆਣਾ ਔਰ ਜੰਮੂ ਦੇ ਉੱਪਰਲੇ ਖੇਤਰਾਂ ਦੇ ਟੁੱਟਵੇਂ ਜਿਹੇ ਬੱਦਲ ਲੰਘਣਗੇ। ਇਹ ਸਿਸਟਮ ਨਹੀਂ ਹੈ ਜੀ, ਬੱਦਲਵਾਈ ਵੈਸੇ ਲੰਘਣੀ ਹੈ। ਇਸ ਤੋਂ ਬਾਅਦ ਛੱਬੀ ਤੋਂ ਸ਼ਾਮ ਤੋਂ ਜਾਂ ਫਿਰ ਕਹਿ ਲਈਏ ਸਤਾਈ ਦੀ ਸਵੇਰ ਦੁਪਹਿਰ ਤੋਂ ਬਾਅਦ ਜਿਹੜੀ ਆ ਉੱਤਰ ਪੱਛਮ ਦੀਆਂ ਹਵਾਵਾਂ 'ਤੇ ਬ੍ਰੇਕ ਲੱਗੇਗੀ। ਉਸ ਤੋਂ ਬਾਅਦ ਜਿਹੜੀ ਈਸਟ ਵਿੰਡ ਚੱਲਣੀ ਸ਼ੁਰੂ ਹੋ ਜਾਏਗੀ ਪੰਜਾਬ, ਹਰਿਆਣਾ ਦੇ ਵਿੱਚ। ਸੋ ਇੱਕ ਸਿਸਟਮ ਜਿਹੜਾ ਕਿ ਤੀਹ ਤਰੀਕ ਤੋਂ ਅਸਰ ਦਿਖਾ ਸਕਦਾ, ਤੀਹ ਦੀ ਦੁਪਹਿਰ ਤੋਂ ਬਾਅਦ ਬੱਦਲ ਬਣ ਸਕਦਾ ਜਾਂ ਫਿਰ ਇੱਕ, ਦੋ, ਤਿੰਨ ਇਹਨਾਂ ਦਿਨਾਂ ਦੇ ਦਰਮਿਆਨ ਬੱਦਲ ਬਣੇਗਾ ਜੀ, ਅਤੇ ਮੀਂਹ, ਹਨੇਰੀ ਪਲੱਸ ਗੜੇਮਾਰ ਦੇ ਜਿਹੜੇ ਚਾਂਸ ਉਹ ਬਣ ਗਏ ਨੇ। ਅਤੇ ਤੀਹ ਤੋਂ ਲੈ ਕੇ ਇੱਕ, ਦੋ, ਤਿੰਨ, ਚਾਰ ਤਰੀਕ ਤੱਕ ਜਾਂ ਫਿਰ ਕਹਿ ਲਈਏ ਦੋ ਦੀ ਸ਼ਾਮ ਤੱਕ ਇਹਦਾ ਵੈਸੇ ਮੁੱਖ ਅਸਰ ਰਹੇਗਾ। ਤਿੰਨ ਦੀ ਸਵੇਰ ਦੁਪਹਿਰ ਹੁੰਦੇ ਹੁੰਦੇ ਨੇ ਅੱਗੇ ਕੂਚ ਕਰ ਜਾਣਾ। ਅਤੇ ਇਹਨਾਂ ਦਿਨਾਂ ਦੇ ਦਰਮਿਆਨ ਪੰਜਾਬ, ਹਰਿਆਣਾ, ਰਾਜਸਥਾਨ, ਲਹਿੰਦੇ ਵਾਲੇ ਪਾਸੇ, ਪਾਕਿਸਤਾਨ ਵਾਲੇ ਪਾਸੇ ਔਰ ਜੰਮੂ ਦੇ ਭਾਗਾਂ ਦੇ ਵਿੱਚ, ਹਿਮਾਚਲ, ਉੱਤਰਾਖੰਡ ਦੇ ਖੇਤਰਾਂ ਦੇ ਵਿੱਚ ਇਸ ਸਿਸਟਮ ਦੇ ਸਦਕਾ ਜਿਹੜਾ ਆ ਹਲਕੇ ਤੋਂ ਲੈ ਕੇ ਦਰਮਿਆਨੇ ਪੱਧਰ ਦੇ ਮੀਂਹ ਪਲੱਸ ਕੁਝ ਖੇਤਰਾਂ ਦੇ ਵਿੱਚ ਤਗੜਾ ਹਨੇਰ ਝੱਖੜ ਅਤੇ ਕੁਝ ਖੇਤਰਾਂ ਦੇ ਵਿੱਚ ਗੜੇਮਾਰ। ਸੋ ਇਹ ਸਿਸਟਮ ਮੈਦਾਨਾਂ ਦੇ ਲਈ ਹੈ ਜੀ, ਪਹਾੜਾਂ ਦੇ ਵਿੱਚ ਇਹਦਾ ਅਸਰ ਹੋਵੇਗਾ, ਪਰ ਜ਼ਿਆਦਾ ਅਸਰ ਜਿਹੜਾ ਉਹ ਮੈਦਾਨਾਂ ਦੇ ਵਿੱਚ ਵੇਖਣ ਨੂੰ ਮਿਲ ਸਕਦਾ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਅਤੇ ਲਹਿੰਦੇ ਵਾਲੇ ਪਾਸੇ। ਇਸ ਤੋਂ ਇਲਾਵਾ ਇਹ ਸਿਸਟਮ ਦੇ ਸਦਕਾ ਥੋੜ੍ਹੇ ਜਿਹੇ ਟੈਂਪਰੇਚਰ ਦੇ ਵਿੱਚ ਵੀ ਜਿਹੜੀ ਗਿਰਾਵਟ ਆ ਉਹ ਸੰਭਵ ਹੋਏਗੀ। ਪਰ ਉਸ ਤੋਂ ਪਹਿਲਾਂ ਆਪਾਂ ਜੇਕਰ ਗੱਲ ਕਰਦੇ ਹਾਂ ਸਤਾਈ, ਅਠਾਈ ਤਰੀਕ ਤੱਕ, ਅਠਾਈ ਤਰੀਕ ਤੱਕ, ਅਤੇ ਉਦੋਂ ਤੱਕ ਗਰਮੀ ਨੇ ਪੂਰੇ ਵੱਟ ਕੱਢਣੇ ਆ। ਹੀਟ ਵੇਵ ਦੇ ਜਿਹੜੇ ਅਲਰਟ ਹੈ, ਚੇਤਾਵਨੀ ਉਹ ਜਾਰੀ ਕਰ ਦਿੱਤੀ ਗਈ ਆ ਮੌਸਮ ਵਿਭਾਗ ਵੱਲੋਂ। ਸਕਰੀਨ 'ਤੇ ਦੇਖ ਸਕਦੇ ਹਾਂ ਜੀ। ਜੇਕਰ ਆਪਾਂ ਗੱਲ ਕਰਦੇ ਹਾਂ ਹਰਿਆਣਾ, ਚੰਡੀਗੜ੍ਹ, ਦਿੱਲੀ, ਪੰਜਾਬ, ਤੇ ਸਕਰੀਨ 'ਤੇ ਦੇਖ ਸਕਦੇ ਹਾਂ ਯੈਲੋ ਅਲਰਟ ਜਿਹੜੇ ਆ ਹੀਟ ਵੇਵ ਨੂੰ ਲੈ ਕੇ ਜਾਰੀ ਕੀਤੇ ਗਏ ਨੇ। ਭਾਵੇਂ ਪੱਛਮ ਦੀਆਂ ਹਵਾਵਾਂ ਚੱਲ ਰਹੀਆਂ ਨੇ, ਪਰ ਜਿਹੜੀ ਹੀਟ ਵੇਵ ਤੋਂ ਕੋਈ ਰਾਹਤ ਨਹੀਂ ਆ, ਗਰਮ ਲੋ ਉਸੇ ਤਰ੍ਹਾਂ ਚੱਲਦੀ ਰਹਿਣੀ ਆ। ਸੋ ਕੱਲ੍ਹ ਦਾ ਦਿਨ ਛੱਡ ਕੇ ਜੀ ਪੱਚੀ ਤਰੀਕ ਤੋਂ ਅਲਰਟ ਜਿਹੜੇ ਆ ਲਾਗੂ ਕਰ ਦਿੱਤੇ ਗਏ ਨੇ, ਪੱਚੀ, ਛੱਬੀ, ਸਤਾਈ, ਅਠਾਈ ਇਹਨਾਂ ਦਿਨਾਂ ਦੇ ਦਰਮਿਆਨ। ਸੋ ਹੀਟ ਵੇਵ ਦੇ ਨਾਲ ਜਿਹੜਾ ਸਿਸਟਮ ਆਏਗਾ ਫਿਰ ਉਹ ਚੜ੍ਹਦੇ ਫਾਰੇ ਨੂੰ ਠੱਲ ਪਾਉਣ ਲਈ ਆਵੇਗਾ ਅਤੇ ਕੁਝ ਰਾਹਤ ਜਿਹੜੀ ਹੈ ਪੰਜਾਬ, ਹਰਿਆਣਾ, ਰਾਜਸਥਾਨ ਵਾਸੀਆਂ ਨੂੰ ਗਰਮੀ ਤੋਂ ਮਿਲੇਗੀ। ਧੰਨਵਾਦ ਜੀ, ਸ਼ੁਕਰੀਆ।